ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਸਾਢੇ ਪੰਜ, ਸਾਢੇ ਪੰਜ ਹੋ ਗਏ। ਮੇਰੀ ਵਾਕ ਹੋ ਗਈ ਕੰਪਲੀਟ ਤੇ ਹੁਣ ਮੈਂ ਜਾਂਦੀ ਹਾਂ ਅੰਦਰ, ਦਵਿੰਦਰ ਨੂੰ ਉਠਾਉਣੀ ਹਾਂ, ਪਾਣੀ ਵਗੈਰਾ ਦੇਣੀ ਉਹਨਾਂ ਨੂੰ ਤੇ ਕਿਚਨ ਦਾ ਰੂਟੀਨ ਸ਼ੁਰੂ ਕਰਦੇ ਹਾਂ। ਬਸ ਸਵੇਰੇ ਮੈਂ ਕੱਲਾ ਪਾਣੀ ਦਾ ਗਲਾਸ ਪੀ ਕੇ ਬਾਹਰ ਆ ਗਈ ਸੀ, ਕਿਉਂਕਿ ਫਿਰ ਜੇ ਕਿਚਨ 'ਚ ਕੰਮ ਕਰਨ ਲੱਗ ਜਾਓ ਨਾ, ਫਿਰ ਟਾਈਮ ਲੱਗ ਜਾਂਦਾ। ਇਸ ਕਰਕੇ ਮੈਂ ਕਿਹਾ ਕੰਮ ਬਾਅਦ ਵਿੱਚ, ਪਹਿਲਾਂ ਮੈਂ ਵਾਕ ਕਰ ਲਾਂ। ਤਿੰਨ ਚਾਰ ਦਿਨਾਂ ਬਾਅਦ ਅੱਜ ਵਾਕ ਕਰੀ ਆ, ਕਿਉਂਕਿ ਰਾਤ ਨੂੰ ਹਨੇਰੀ ਆ ਜਾਂਦੀ ਸੀ, ਲਾਈਟ ਨਹੀਂ ਹੁੰਦੀ ਸੀ, ਨੀਂਦ ਨਹੀਂ ਪੂਰੀ ਹੁੰਦੀ ਸੀ, ਉੱਠਣ ਨੂੰ ਦਿਲ ਨਹੀਂ ਕਰਦਾ ਸਵੇਰੇ। ਫਿਰ ਮੈਂ ਕਿਹਾ ਹੁਣ ਦੁਬਾਰਾ ਰੂਟੀਨ ਸ਼ੁਰੂ ਕਰੀ ਆਪਦਾ, ਇਸ ਕਰਕੇ ਕਰ ਰਹੀ ਹਾਂ ਵਾਕ। ਵਾਕ ਮੇਰੀ ਕੰਪਲੀਟ ਹੋ ਗਈ, ਅੱਧਾ ਘੰਟਾ ਹੋ ਗਿਆ ਮੈਨੂੰ ਵਾਕ ਕਰਦੀ ਨੂੰ ਤੇ ਹੁਣ ਅੰਦਰ ਜਾਂਦੇ ਹਾਂ ਬਸ। ਇੱਕ ਭੈਣ ਨੇ ਕਿਹਾ ਸੀ ਜਿਹੜਾ ਤੁਹਾਡਾ ਆਹ ਵਾਲਾ ਗੋਲ ਗੇਟ ਆ ਦਿਖਾਇਓ। ਆ ਦੇਖੋ ਹੈ ਇਹ ਨਾ ਮੇਨ ਗੇਟ ਦੇ ਜਮ੍ਹਾਂ ਨਾਲ ਬਣਿਆ ਹੋਇਆ, ਜਿਹੜੇ ਮਕਾਨ ਦੇ ਆਪਣੇ ਨਾਲ ਜਗ੍ਹਾ ਛੱਡੀ ਹੋਈ ਆ। ਇਹ ਵੀ ਕਿਸੇ ਕਾਰਨ ਸਾਨੂੰ ਬਣਾਉਣਾ ਪੈ ਗਿਆ, ਕਿਉਂਕਿ ਸਾਨੂੰ ਰਸਤਾ ਚਾਹੀਦਾ ਸੀ ਪਿੱਛੇ ਨਾ ਲੰਘਣ ਵਾਸਤੇ, ਅਸੀਂ ਇਹਨੂੰ ਬੰਦ ਨਹੀਂ ਕਰ ਸਕਦੇ ਸੀਗੇ ਅਤੇ ਇੱਦਾਂ ਸਾਨੂੰ ਡਿਜ਼ਾਇਨਿੰਗ ਦੇਣੀ ਪੈ ਗਈ। ਅਤੇ ਇੱਕ ਭੈਣ ਨੇ ਕਿਹਾ ਸੀ ਮੈਂ ਤੁਹਾਡੀ ਹੋਮ ਟੂਰ ਦੀ ਵੀਡੀਓ ਦੋ ਵਾਰ ਦੇਖ ਲਈ, ਮੈਨੂੰ ਥੋੜ੍ਹੀ ਬਾਹਰ ਵਾਲੀ ਕਿਚਨ ਨਹੀਂ ਪਤਾ ਲੱਗੀ ਕਿੱਥੇ, ਕਿਉਂਕਿ ਬਾਹਰ ਵਾਲੀ ਕਿਚਨ ਬਾਹਰ ਉਹਦੀ ਮੈਂ ਵੀਡੀਓ ਵਿੱਚ ਲਈ ਨਹੀਂ, ਇਸ ਕਰਕੇ ਤੁਹਾਨੂੰ ਪਤਾ ਨਹੀਂ ਲੱਗੀ। ਅਤੇ ਤੁਹਾਨੂੰ ਅੱਜ ਦਿਖਾ ਦਿੰਦੇ ਬਾਹਰ ਵਾਲੀ ਕਿਚਨ। ਇਹ ਬਾਹਰ ਹੀ ਹੈ, ਜਸਟ ਕੋਰਨਰ 'ਤੇ ਇਹ ਇਹ ਹੈ ਸਾਡੀ ਬਾਹਰ ਵਾਲੀ ਕਿਚਨ। ਉਹ ਕਹਿੰਦੇ ਮੈਂ ਦੋ ਵਾਰ ਵੀਡੀਓ ਦੇਖ ਲਈ, ਮੈਨੂੰ ਤੁਹਾਡੀ ਬਾਹਰ ਵਾਲੀ ਕਿਚਨ ਨਹੀਂ ਮਿਲੀ। ਮਿਲੂ ਕਿੱਥੋਂ ਜਦ ਮੈਂ ਵੀਡੀਓ 'ਚ ਐਡ ਹੀ ਨਹੀਂ ਕੀਤੀ, ਕਿਉਂਕਿ ਇਹ ਬਾਹਰ ਹੀ ਆ ਜਾਂਦੀ ਹੈ, ਇਸ ਕਰਕੇ ਮੈਂ ਨਾ ਤੁਹਾਨੂੰ ਦਿਖਾਈ ਨਹੀਂ ਹੈਗੀ ਇਹ। ਉਹ ਤੁਸੀਂ ਮੇਰੀ ਵੀਡੀਓਸ ਦੇਖਦੇ ਰਹਿੰਦੇ ਹੋ, ਮੈਂ ਕੰਮ ਕੁਮ ਕਰਦੀ ਹਾਂ, ਸਾਫ਼ ਸਫਾਈ ਕਰਦੀ ਹਾਂ, ਦੇਖਦੇ ਰਹਿੰਦੇ ਹੋ। ਇਹ ਹੈਗੀ ਸਾਡੀ ਬਾਹਰ ਵਾਲੀ ਕਿਚਨ। ਇਹ ਹੈ ਮਕਾਨ ਤੋਂ ਬਾਹਰ ਬਣੀ ਹੋਈ, ਤਾਂ ਹੀ ਅਸੀਂ ਇਹਨੂੰ ਬਾਹਰ ਵਾਲੀ ਕਿਚਨ ਕਹਿ ਦਿੰਦੇ ਹਾਂ ਨਾ। ਇਹ ਬਾਹਰ ਸਾਈਡ 'ਤੇ ਇਹਦਾ ਕੋਰਨਰ 'ਤੇ ਬਣਾਈ ਹੋਈ ਹੈ, ਕਿਉਂਕਿ ਫਿਰ ਪਿੰਡ ਵਿੱਚ ਜਦੋਂ ਆਪਾਂ ਖੇਤੀ ਕਰਦੇ ਹਾਂ ਨਾ, ਦੋ ਕਿਚਨਸ ਬਿਨਾਂ ਸਰਦਾ ਨਹੀਂ। ਕੋਈ ਪ੍ਰੋਗਰਾਮ ਆ, ਇਕੱਠ ਵੱਢ ਦਾ ਕੰਮ ਆ, ਇੱਕ ਕਿਚਨ ਬਾਹਰ ਵੀ ਚਾਹੀਦੀ ਹੁੰਦੀ ਹੈ। ਅਤੇ ਹੁਣ ਨਾ ਆਪਣਾ ਬ੍ਰੇਕਫਾਸਟ ਵਗੈਰਾ ਕਰਕੇ ਅਤੇ ਮੈਂ ਲੱਗ ਗਈ ਸੀ ਪੀਪੇ ਧੋਣੇ ਨਾ। ਪੀਪੇ ਪਏ ਸੀ ਬਿਸਕਿਟਸ ਵਾਲੇ, ਬਿਸਕਿਟਸ ਕਢਵਾਏ ਸੀ। ਇੱਕ ਪੀਪਾ ਤਾਂ ਉੱਥੋਂ ਮੰਮੀ ਕੋਲੋਂ ਆਇਆ ਸੀਗਾ ਅਤੇ ਇੱਕ ਇੱਥੇ ਘਰੇ ਪਿਆ ਸੀ। ਮੈਂ ਕਿਹਾ ਚਲ ਧੋ ਕੇ ਰੱਖਦਾ, ਹੁਣ ਫਿਰ ਅਸੀਂ ਬਿਸਕਿਟ ਕਢਵਾਉਣੇ ਨੇ। ਅਤੇ ਜਿੱਦ ਟਾਈਮ ਹੋਇਆ ਦਵਿੰਦਰ ਦਾ, ਫਿਰ ਉਹਦੇ ਬਿਸਕਿਟ ਕਢਵਾ ਕੇ ਲੈ ਕੇ ਆਉਣਗੇ। ਵੀ ਧੋਤਾ ਹੋਵੇ ਚੀਜ਼ ਨਾ ਤਾਂ ਦੁਬਾਰਾ ਆਪਾਂ ਉਹਦੇ ਵਿੱਚ ਕੋਈ ਵੀ ਸਮਾਨ ਪਾਉਣਾ, ਫਿਰ ਤੁਰਤ ਧੋਣਾ ਨਹੀਂ ਪੈਂਦਾ ਹੈਗਾ। ਨਾਲੇ ਫਿਰ ਜਦੋਂ ਚੀਜ਼ ਪੀਪਾ ਆਪਣਾ ਕੋਈ ਕੰਟੇਨਰ ਕੁਛ ਵੀ ਖਾਲੀ ਹੋਵੇ ਭਾਂਡਾ, ਤਾਂ ਉਹਨੂੰ ਨਾਲ ਦੀ ਨਾਲ ਧੋ ਕੇ ਰੱਖ ਦਿਓ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ। ਜੇ ਆਪਾਂ ਧੋਈਏ ਨਾ, ਐਂ ਪੂੰਝ ਕੇ ਐਂ ਕੰਮ ਸਾਰ ਲਈਏ, ਉਹਦੇ ਵਿੱਚ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਫਿਰ ਆਪਾਂ ਜੋ ਨਵੀਂ ਚੀਜ਼ ਪਾਉਂਦੇ ਉਹਦੇ ਵਿੱਚ ਵੀ ਉਹੀ ਸਮੈਲ ਆਉਣ ਲੱਗ ਜਾਂਦੀ। ਇਸ ਕਰਕੇ ਜਦੋਂ ਖਾਲੀ ਹੁੰਦੇ ਫਿਰ ਮੈਨੂੰ ਐਂ ਹੁੰਦਾ ਵੀ ਨਾਲ ਦੀ ਨਾਲ ਇੱਕ ਵਾਰ ਧੋ ਦਈਏ ਜ਼ਰੂਰ। ਮੈਥੋਂ ਇੱਦਾਂ ਪੂੰਝ ਕੇ ਜੇ ਸਮਾਨ ਨਹੀਂ ਪੈਂਦਾ ਹੈਗਾ, ਵੀ ਚਲੋ ਚਾਹੇ ਸੁੱਕੀ ਚੀਜ਼ ਸੀ ਨਾ ਬਿਸਕਿਟ, ਫਿਰ ਵੀ ਇੱਦਾਂ ਪੂੰਝ ਕੇ ਦੁਬਾਰੇ ਮੈਥੋਂ ਸਮਾਨ ਨਹੀਂ ਪੈਂਦਾ। ਮੈਨੂੰ ਐਂ ਹੁੰਦਾ ਵੀ ਧੋ ਦਾਂ, ਜੇ ਐਂ ਰੱਖ ਦਾਂਗੇ ਜਾਂ ਪੂੰਝ ਦਾਂਗੇ ਵਿੱਚੋਂ ਸਮੈਲ ਨਹੀਂ ਆਉਂਦੀ ਹੈਗੀ ਧੋਤੇ ਬਿਨਾਂ। ਇਸ ਕਰਕੇ ਮੈਂ ਕਿਹਾ ਅੱਜ ਮੈਨੂੰ ਧੋ ਕੇ ਰੱਖ ਦਿੰਦੀ ਹਾਂ, ਜਦੋਂ ਦਵਿੰਦਰ ਟਾਈਮ ਲੱਗੂ ਉਹਨਾਂ ਨੂੰ ਕਹਾਂਗੀ ਬਿਸਕਿਟ ਲੈ ਕੇ ਆਓ ਕਢਵਾ ਕੇ, ਕਿਉਂਕਿ ਗਰਮੀਆਂ ਵਿੱਚ ਚਾਹ ਨਾਲ ਬਿਸਕਿਟ ਹੀ ਚੱਲਦੇ ਨੇ। ਸਰਦੀਆਂ ਵਿੱਚ ਖੋਆ ਪੰਜੀਰੀ ਹੋ ਜਾਂਦਾ ਹੈ ਨਾ, ਕੋਈ ਅਲਸੀ ਦੇ ਪਿੰਨੀਆਂ ਹੋ ਗਈਆਂ, ਅਤੇ ਗਰਮੀਆਂ ਵਿੱਚ ਬਿਸਕਿਟ।
ਅਤੇ ਪੀਪੇ ਵੀ ਧੋਤੇ। ਅੱਜ ਮੇਰੇ ਕੋਲ ਕੰਮ ਹਲਕਾ ਸੀ, ਮੈਂ ਕਿਹਾ ਚਲੋ ਆਹ ਕੰਮ ਕਰ ਲਾਂ। ਕਈ ਵਾਰ ਕੰਮ ਅੰਦਰ ਇੰਨਾ ਜ਼ਿਆਦਾ ਹੋ ਜਾਂਦਾ ਕਿਚਨ ਦਾ, ਕੱਪੜਿਆਂ ਦਾ, ਕੋਈ ਹੋਰ ਨਿੱਕੇ ਮੋਟੇ ਕੰਮ ਕਰਨ ਦਾ ਟਾਈਮ ਨਹੀਂ ਲੱਗਦਾ। ਅੱਜ ਮੈਨੂੰ ਵਿੱਚ ਜੇ ਟਾਈਮ ਲੱਗਿਆ ਵੀ ਚਲੋ ਇਹ ਕੰਮ ਵੀ ਕਰ ਹੀ ਦੇਵਾਂ।
ਟਾਈਮ ਹੋ ਰਿਹਾ ਅੱਠ ਵਜੇ ਦਾ ਅਤੇ ਮੈਂ ਹੁਣ ਕੱਪੜੇ ਧੋਤੇ। ਪਹਿਲਾਂ ਲਾਈਟ ਨਹੀਂ ਸੀ, ਨਹੀਂ ਮੈਂ ਸੁਬਾਹ ਜਲਦੀ ਧੋ ਦਿੰਦੀ। ਲਾਈਟ ਆਈ ਆ ਸੱਤ ਵਜੇ, ਸਵਾ ਕੁ ਸੱਤ ਮੈਂ ਕੱਪੜੇ ਧੋਣ ਲੱਗੀ। ਬਸ ਬੈੱਡ ਸ਼ੀਟ ਸੀ, ਕੱਪੜੇ ਥੋੜ੍ਹੇ ਸੀਗੇ। ਡ ਹਾਂ, ਬੈੱਡ ਦੀਆਂ ਡਬਲ ਚਾਦਰਾਂ ਤਿੰਨ ਸੀਗੀਆਂ, ਉਸ ਕਰਕੇ ਐਂ ਲੱਗਦਾ ਸੀ ਵੀ ਜ਼ਿਆਦੇ ਨੇ ਕੱਪੜੇ। ਅੱਠ ਵਜੇ ਨੂੰ ਕੱਪੜੇ ਧੋਤੇ ਗਏ ਹੈਗੀ, ਧੁੱਪ ਚੜ੍ਹੀ ਪਰ ਲਾਈਟ ਨਹੀਂ ਸੀ। ਚਲੋ ਕੋਈ ਗੱਲ ਨਹੀਂ, ਕੰਮ ਜਿਹੜਾ ਹੋ ਗਿਆ ਵਧੀਆ।
ਤੇ ਹੁਣ ਮੈਂ ਬਣਾ ਰਹੀ ਸੀ ਪਰੌਂਠੇ। ਮੇਰੇ ਕੋਲ ਨਾ ਇੱਕ ਦਿਨ ਪਹਿਲਾਂ ਦੀ ਚਣਿਆਂ ਵਾਲੀ ਸਬਜ਼ੀ ਪਈ ਸੀ, ਵਾਈਟ ਚਣੇ, ਅਤੇ ਮੈਂ ਉਹ ਆਟੇ 'ਚ ਗੁੰਨ ਲਏ ਥੋੜ੍ਹੇ ਚਣੇ, ਥੋੜ੍ਹੀ ਤਰੀ ਅਤੇ ਥੋੜ੍ਹਾ ਜਿਹਾ ਮੈਂ ਬਰੀਕ ਪਿਆਜ਼ ਕੱਟ ਕੇ ਪਾ ਲਿਆ, ਹਰੀ ਮਿਰਚ ਬਰੀਕ ਕੱਟ ਕੇ ਪਾ ਲਈ। ਪਰੌਂਠੇ ਬਹੁਤ ਸਵਾਦ ਬਣਦੇ। ਕੋਈ ਵੀ ਦਾਲ ਸਬਜ਼ੀ ਪਈ ਹੋਵੇ ਤੁਹਾਡੇ ਕੋਲ, ਆਟੇ 'ਚ ਪਾ ਲਓ ਅਤੇ ਬਹੁਤ ਹੀ ਪੋਲੇ ਪੋਲੇ ਰੋਟੀਆਂ ਬਹੁਤ ਹੀ ਸਵਾਦ ਬਣਦੀਆਂ ਨੇ। ਅਤੇ ਪਰ ਮੈਂ ਅੱਜ ਪਰੌਂਠੇ ਨਹੀਂ ਖਾਧੇ। ਜੇ ਆਲੂ ਵਾਲੇ ਹੁੰਦੇ ਫਿਰ ਮੈਂ ਜ਼ਰੂਰ ਖਾ ਲੈਂਦੀ, ਦਾਲ ਵਾਲੇ ਮੈਨੂੰ ਕਦੇ ਕਦੇ ਅੱਛੇ ਲੱਗਦੇ ਨੇ। ਇਸ ਕਰਕੇ ਮੈਂ ਆਪਦਾ ਬ੍ਰੇਕਫਾਸਟ ਕਰ ਚੁੱਕੀ ਸੀ। ਮੰਮੀ ਅਤੇ ਦਵਿੰਦਰ ਲਈ ਬਣਾ ਰਹੀ ਸੀ ਪਰੌਂਠੇ। ਬਹੁਤ ਟੇਸਟੀ ਲੱਗਦਾ ਗਰਮ ਗਰਮ ਪਰੌ ਪਰੌਂਠੇ ਨਾ, ਜੇ ਆਪ ਬਣਾਈ ਉਹ ਤੋਂ ਘੱਟ ਸਵਾਦ ਲੱਗਦੇ ਨੇ, ਪਰ ਜੋ ਬਣੇ ਬਣਾਏ ਆਪਣੇ ਅੱਗੇ ਪਲੇਟ ਵਿੱਚ ਕੋਈ ਪਰੋਸੇ ਨਾ, ਫਿਰ ਬਹੁਤ ਸਵਾਦ ਲੱਗਦੇ ਨੇ। ਕਿਉਂਕਿ ਕਿਤੇ ਰਿਸ਼ਤੇਦਾਰੀ ਜਾਂਦੇ ਹਾਂ ਨਾ, ਬ੍ਰੇਕਫਾਸਟ ਪਰੌਂਠੇ ਹੁੰਦੇ ਨੇ, ਬਹੁਤ ਸਵਾਦ ਲੱਗਦੇ ਨੇ। ਕਿਸੇ ਦੇ ਹੱਥ ਦੇ ਬਣੇ ਹੋਏ, ਆਪਦੇ ਹੱਥ ਦੇ ਬਣੇ ਹੋਏ ਉਹ ਖਾਣ ਦਾ ਓਨਾ ਸਵਾਦ ਨਹੀਂ ਆਉਂਦਾ ਜਿੰਨੇ ਦੂਜੇ ਦੇ ਹੱਥ ਦੀ ਬਣੀ ਹੋਈ ਚੀਜ਼ ਖਾਣ 'ਚ ਸਵਾਦ ਆਉਂਦਾ।
ਟਾਈਮ ਹੋ ਰਿਹਾ ਪੌਣੇ ਨੌ ਦਾ। ਅੱਜ ਖਾਣੇ ਦਾ ਕੰਮ ਜਲਦੀ ਖਤਮ ਹੋ ਗਿਆ ਕਿਉਂਕਿ ਦਵਿੰਦਰ ਨੇ ਜਲਦੀ ਰੋਟੀ ਮੰਗ ਲਈ, ਜਲਦੀ ਖਤਮ ਹੋ ਗਿਆ ਅਤੇ ਕਿਚਨ ਹੋ ਗਈ ਕਲੀਨ। ਅਤੇ ਇੱਧਰ ਮੈਂ ਜਮਾਈ ਆ ਦਹੀਂ, ਦਹੀਂ ਮੈਂ ਹੁਣ ਜਮਾਈ ਆ ਸਵੇਰੇ ਅਤੇ ਦੁਪਹਿਰ ਤੱਕ ਜੰਮ ਜੂਗੀ। ਇੱਧਰ ਮੈਂ ਭਿਉਂਤੀ ਆ ਮੂੰਗੀ ਦੀ ਦਾਲ, ਦੁਪਹਿਰ ਮੈਂ ਬਣਾਉਂਗੀ ਚੀਲੇ ਆਪਣੇ ਲਈ ਦਾਲ ਦੇ, ਕਿਉਂਕਿ ਅੱਜ ਮੈਂ ਕੋਈ ਸਬਜ਼ੀ ਨਹੀਂ ਬਣਾਈ ਹੈਗੀ। ਅਤੇ ਇੱਧਰ ਪਈ ਆ ਅੰਬੀਆਂ ਵਾਲੀ ਚਟਨੀ, ਬਾਕੀ ਮੈਂ ਵੱਡੇ ਕੰਟੇਨਰ 'ਚ ਪਾਤੀ, ਇੰਨੀ ਕੁ ਬਚੀ ਸੀ ਮੈਂ 'ਚ ਕੱਢ ਲਈ ਤਾਂ ਕਿ ਡੇਲੀ ਥੋੜ੍ਹੀ ਥੋੜ੍ਹੀ ਖਾਧੀ ਜਾਵੇ। ਕਿਚਨ ਹੋ ਗਈ ਬਿਲਕੁਲ ਸਾਫ਼। ਹੁਣ ਕਰਦੇ ਹਾਂ ਕੋਈ ਹੋਰ ਕੰਮ, ਦੇਖਦੇ ਹਾਂ ਕੀ ਕੰਮ ਨੇ। ਇੱਕ ਵਾਰ ਕਿਚਨ 'ਚ ਤਾਂ ਹੋ ਗਏ ਫ੍ਰੀ ਅਤੇ ਹੁਣ ਮੈਂ ਕੱਪੜੇ ਸੰਭਾਲੂ, ਕੱਪੜੇ ਲਿਆਉਂਗੀ ਚੱਕ ਕੇ ਬਾਹਰੋਂ।
ਹੁਣ ਕਿਚਨ ਦਾ ਕੰਮ ਕਰਨ ਤੋਂ ਬਾਅਦ ਮੈਂ ਨਾ ਥੋੜ੍ਹਾ ਜਿਹਾ ਬਾਥਰੂਮ 'ਚ ਸਮਾਨ ਆਪਣੇ ਬਾਥਰੂਮ 'ਚ ਉੱਧਰ ਲੈ ਕੇ ਜਾਣਾ ਸੀ ਇੱਧਰੋਂ। ਇੱਕ ਤਾਂ ਨਹਾਉਣ ਵਾਲੀ ਸਾਬਣ ਉੱਧਰ ਖਤਮ ਹੋਈ ਪਈ ਸੀ, ਮੈਂ ਦੋ ਇਕੱਠੀਆਂ ਲਿਜਾ ਕੇ ਰੱਖ ਲੈਂਦੀ। ਫਿਰ ਕਈ ਵਾਰ ਪਤਾ ਕੀ ਹੁੰਦਾ, ਨਹਾਉਂਦੇ ਨਹਾਉਂਦੇ ਫਿਰ ਐਂ ਹੁੰਦਾ ਵੀ ਸਾਬਣ ਥੋੜ੍ਹੀ ਜਿਹੀ ਰਹਿ ਗਈ, ਪੱਤ ਜਿਹਾ ਰਹਿ ਗਿਆ, ਵੀ ਚੱਲ ਨਵੀਂ ਲਾ ਲਈ, ਫਿਰ ਦੇਖਦੇ ਹੁੰਦੀ ਨਹੀਂ। ਇਸ ਕਰਕੇ ਦੋ ਇਕੱਠੀਆਂ ਲਿਜਾ ਕੇ ਰੱਖ ਲੂੰਗੀ ਉੱਧਰ। ਅਤੇ ਇੱਕ ਹੈਂਡ ਵਾਸ਼ ਰੀਫਿਲ ਕਰਨ ਵਾਲਾ ਸੀਗਾ, ਟੋਇਲਟ ਪੇਪਰ ਰੋਲ ਲਿਜਾ ਕੇ ਰੱਖਣ ਵਾਲੇ ਸੀ ਬਾਥਰੂਮ ਵਿੱਚ। ਫਿਰ ਸਾਡਾ ਸਮਾਨ ਸਾਰਾ ਟੋਇਲਟਰੀ ਦਾ ਇੱਥੇ ਹੀ ਕੈਬਿਨ 'ਚ, ਕੈਬੀਨੇਟ 'ਚ ਹੁੰਦਾ, ਆਹ ਵਾਲੀ ਕਬੜ ਵਿੱਚ। ਇੱਥੇ ਮੈਂ ਬੋਕਸ ਲਗਾਇਆ ਹੋਇਆ, ਇਹਦੇ ਵਿੱਚ ਹੀ ਹੁੰਦਾ। ਫਿਰ ਐਂ ਹੁੰਦਾ ਜਿਹੜੀ ਚੀਜ਼ ਖਤਮ ਹੁੰਦੀ ਮੈਂ ਲਿਜਾ ਕੇ ਉੱਧਰ ਰੱਖ ਲੈਂਦੀ ਜਾਂ ਖਤਮ ਹੋਣ ਵਾਲੀ ਹੋਵੇ। ਅਤੇ ਇੱਧਰੋਂ ਲਿਜਾ ਕੇ ਰੱਖੂੰਗੀ ਸਮਾਨ ਉੱਧਰ। ਇੱਕ ਜਗ੍ਹਾ ਸਮਾਨ ਪਿਆ ਹੋਵੇ ਈਜ਼ੀ ਹੋ ਜਾਂਦਾ ਗਾ ਹੈ ਨਾ ਚੱਕਣਾ ਕਰਨਾ। ਹੁਣ ਮੰਮੀ ਨੂੰ ਵੀ ਪਤਾ ਵੀ ਕੋਈ ਮੰਮੀ ਨੂੰ ਕੋਈ ਸਾ ਪੇਸਟ ਦੀ, ਕੋਈ ਸਾਬਣ ਦੀ ਕੋਈ ਲੋੜ ਆ ਵੀ ਇੱਥੇ ਪਿਆ ਪਈ ਇੱਥੋਂ ਚੱਕ ਲਓ ਇੱਕ ਜਗ੍ਹਾ। ਔਰ ਵੈਸੇ ਵੀ ਇਹ ਚੀਜ਼ਾਂ ਮੈਂ ਰਸੋਈ ਦੇ ਰਾਸ਼ਨ ਨਾਲੋਂ ਅਲੱਗ ਹੀ ਰੱਖਦੀ ਹੁੰਦੀ ਹਾਂ ਤਾਂ ਕਿ ਨਾ ਰਸੋਈ ਦੇ ਰਾਸ਼ਨ 'ਚ ਇਹ ਚੀਜ਼ਾਂ ਦੀ ਸਮੈਲ ਨਾ ਆਵੇ।
ਇੱਕ ਲਿਕੁਇਡ ਵਿਮ ਖਤਮ ਹੋਇਆ ਪਿਆ ਸੀ ਕਿਚਨ ਵਿੱਚ, ਉਹ ਰੀਫਿਲ ਕਰਨਾ ਸੀ, ਉਹਦੇ ਪਾਊਚ ਕੱਢੇ ਨੇ ਅਤੇ ਸਮਾਨ ਕੱਢ ਕੇ ਮੈਂ ਰੱਖਦੀ ਬਾਥਰੂਮ 'ਚ। ਅਤੇ ਹੁਣ ਕੱਪੜੇ ਲੈ ਕੇ ਆਈ ਸੀ ਉਤਾਰ ਕੇ ਬਾਹਰੋਂ, ਸੁੱਕ ਗਏ ਸੀ। ਇੰਨੀ ਧੁੱਪ ਪੈਂਦੀ ਹੈ, ਘੰਟੇ ਵਿੱਚ ਕੱਪੜੇ ਸੁੱਕ ਜਾਂਦੇ ਨੇ, ਇੱਕ ਘੰਟੇ ਵਿੱਚ। ਅਤੇ ਮੈਂ ਕਿਹਾ ਨਹਾਉਣ ਤੋਂ ਪਹਿਲਾਂ ਕੱਪੜੇ ਜਿਹੜੇ ਹੈਗੇ ਨੇ ਉਤਾਰ ਲਾਂ, ਸੰਭਾਲਦਾ ਹੈ ਨਾ, ਕਿਉਂਕਿ ਫਿਰ ਨਹਾ ਕੇ ਬਾਹਰ ਧੁੱਪੇ ਨਿਕਲਣਾ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਪਸੀਨਾ ਆਉਂਦਾ, ਗਰਮੀ ਆਉਂਦੀ ਐਂ ਲੱਗਦਾ। ਫਿਰ ਉਦੋਂ ਪਹਿਲਾਂ ਪਹਿਲਾਂ, ਨਹਾਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਉਹ ਨਿਬੜ ਜਾਣ ਵਧੀਆ ਨੇ, ਫਿਰ ਨਹਾ ਕੇ ਵੀ ਆਰਾਮ ਨਾਲ ਪੱਖੇ ਥੱਲੇ ਬੈਠੀਏ, ਰੈਸਟ ਕਰੀਏ। ਇਸ ਕਰਕੇ ਮੈਨੂੰ ਐਂ ਸੀ ਇਹ ਕੰਮ ਨਹਾਉਣ ਤੋਂ ਪਹਿਲਾਂ ਕਰਦਾ। ਜਿਹੜੇ ਕੱਪੜੇ ਸੁੱਕੇ ਪਏ ਨੇ, ਸੁੱਕੇ ਪਏ ਸੀ ਆਲਮੋਸਟ, ਬਸ ਇੱਕ ਦੋ ਪਜਾਮਾ ਜਾਂ ਪੈਂਟ ਉਹਨਾਂ ਦੇ ਨੇਫੇ ਗਿੱਲੇ ਰਹਿ ਜਾਂਦੇ ਨੇਗੇ, ਕੱਪੜੇ ਤਾਂ ਸਾਰੇ ਸੁੱਕ ਜਾਂਦੇ ਨੇ, ਇੰਨੀ ਤੇਜ਼ ਧੁੱਪ ਪੈਂਦੀ ਆ। ਅੱਜ ਮੇਰੇ ਕੋਲ ਦੋ ਤਿੰਨ ਤਾਂ ਬੈੱਡ ਸ਼ੀਟਸ ਹੀ ਹੋ ਗਈਆਂ ਧੋਣ ਵਾਲੀਆਂ, ਕੱਪੜੇ ਤਾਂ ਪਾਉਣ ਵਾਲੇ ਥੋੜ੍ਹੇ ਸੀਗੇ। ਬਸ ਫਿਰ ਐਂ ਲਾਲਚ ਹੁੰਦਾ ਵੀ ਕਦੇ ਕਦੇ ਐਂ ਹੁੰਦਾ ਵੀ ਲਾਈਟ ਹੋਵੇ ਨਾ ਹੋਵੇ, ਚੱਲ ਅੱਜ ਠੀਕ ਜਿਹਾ ਹੈਗਾ, ਟਾਈਮ ਹੈਗਾ ਵੀ ਜੀ ਧੋ ਹੀ ਦਿੰਦੇ ਹੈਗੇ। ਕਈ ਵਾਰ ਤਾਂ ਐਂ ਹੁੰਦਾ ਤਿੰਨ ਤਿੰਨ ਚਾਰ ਚਾਰ ਦਿਨ ਵੀ ਲੰਘ ਜਾਂਦੇ ਨੇ ਕੱਪੜੇ ਨੂੰ, ਇੰਨੇ ਇਕੱਠੇ ਹੋ ਜਾਂਦੇ ਨੇ। ਕਈ ਵਾਰ ਕਿਤੇ ਆਉਣਾ ਜਾਣਾ ਪੈ ਜਾਂਦਾ ਜਾਂ ਕਈ ਵਾਰ ਲਾਈਟ ਨਹੀਂ ਹੁੰਦੀ ਹੈਗੀ, ਜਾਂ ਕਈ ਵਾਰ ਅੰਦਰਲਾ ਕੰਮ ਇੰਨਾ ਜ਼ਿਆਦਾ ਹੋ ਜਾਂਦਾ, ਐਂ ਹੁੰਦਾ ਚੱਲ ਕੱਪੜੇ ਫੇਰ ਧੋ ਲਾਂਗੇ, ਫਿਰ ਫੇਰ ਫੇਰ ਕਰਦੇ ਕਿ ਇੱਕ ਦਿਨ ਹੋਰ ਵਧੀ ਜਾਂਦਾ ਹੁੰਦਾ। ਅਤੇ ਮੈਂ ਇਹਨਾਂ ਨੂੰ ਕੱਪੜਿਆਂ ਨੂੰ ਕਰ ਦਿੰਦੀ ਹਾਂ ਤੈਅ, ਫਿਰ ਉਸ ਤੋਂ ਬਾਅਦ ਮੈਂ ਨਹਾਉਣ ਲੱਗੂੰਗੀ। ਅਤੇ ਹੁਣ ਮੈਂ ਕਰ ਰਹੀ ਸੀ ਆਪਣਾ ਲੰਚ। ਲੰਚ ਵਿੱਚ ਮੈਂ ਬਣਾਈ ਸੀ ਯੈਲੋ ਮੂੰਗੀ ਦਾਲ ਦੇ ਚੀਲੇ ਨਾਲ ਅੰਬੀਆਂ ਦੀ ਚਟਨੀ, ਦਹੀਂ। ਦਵਿੰਦਰ ਨੇ ਵੀ ਖਾਧੇ। ਮੈਂ ਦਵਿੰਦਰ ਨੂੰ ਕਿਹਾ ਵੀ ਤੁਹਾਨੂੰ ਪਤਾ ਲੱਗ ਰਿਹਾ ਕਿਸ ਚੀਜ਼ ਦੇ ਚੀਲੇ ਨੇ? ਕਹਿੰਦੇ ਮੈਨੂੰ ਨਹੀਂ ਪਤਾ ਕਿਸ ਚੀਜ਼ ਦੇ ਚੀਲੇ ਬਣਾਏ ਤੂੰ, ਪਰ ਇੰਨਾ ਮੈਨੂੰ ਪਤਾ ਵੀ ਸਵਾਦ ਬਹੁਤ ਲੱਗ ਰਹੇ ਨੇਗੇ। ਅਤੇ ਮੈਂ ਕਿਹਾ ਦਾਲ ਦੇ ਨੇ, ਕਹਿੰਦਾ ਬਹੁਤ ਸਵਾਦ ਬਣੇ ਨੇ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਚਾਰ ਸਾਢੇ ਚਾਰ, ਸਾਢੇ ਚਾਰ ਦਾ ਟਾਈਮ ਸੀ, ਸਾਢੇ ਚਾਰ ਪੌਣੇ ਪੰਜ ਦਾ। ਇੱਕ ਸਾਈਡ ਮੈਂ ਕੱਦੂ ਦੀ ਸਬਜ਼ੀ ਰੱਖੀ ਹੋਈ ਸੀ ਬਣਾਉਣੀ ਅਤੇ ਇੱਕ ਸਾਈਡ ਮੈਂ ਬਣਾ ਰਹੀ ਸੀ ਸੂਜੀ ਦਾ ਪ੍ਰਸ਼ਾਦ, ਕਿਉਂਕਿ ਪਤੀ ਦੇਵ ਦੀ ਫਰਮਾਇਸ਼ ਆ ਗਈ ਸੀ ਅੱਜ, ਉਹਨਾਂ ਦੀ ਡਿਮਾਂਡ ਸੀ ਕਿ ਮੈਂ ਸੂਜੀ ਦਾ ਪ੍ਰਸ਼ਾਦ ਖਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡੀ ਡਿਮਾਂਡ ਵੀ ਪੂਰੀ ਕਰ ਦਿੰਦੇ। ਮੈਂ ਬਣਾ ਰਹੀ ਸੂਜੀ ਦਾ ਪ੍ਰਸ਼ਾਦ, ਬਹੁਤ ਥੋੜ੍ਹਾ ਬਣਾ ਰਹੀ ਹਾਂ, ਛੋਟੀ ਜਿਹੀ ਕੌਲੀ। ਫਿਰ ਪਤਾ ਕੀ ਹੁੰਦਾ, ਜ਼ਿਆਦਾ ਬਣਾ ਲਈਏ ਬਚਿਆ ਰਹਿੰਦਾ, ਫਿਰ ਅਗਲੇ ਦਿਨ ਆਪਾਂ ਫਿਰ ਕਰੀ ਜਾਂਦੇ ਹਾਂ, ਖਾ ਲਓ ਪ੍ਰਸ਼ਾਦ ਪਿਆ ਖਰਾਬ ਹੋ ਜਾਊਗਾ, ਖਾ ਲਓ ਪ੍ਰਸ਼ਾਦ ਪਿਆ ਖਰਾਬ ਹੋ ਜਾਊਗਾ। ਉਹ ਜ਼ਬਰਦਸਤੀ ਖਵਾਉਣ ਵਾਲੀ ਗੱਲ ਹੋ ਜਾਂਦੀ। ਇਸ ਕਰਕੇ ਮੈਂ ਨਾ ਚੀਜ਼ ਜਦੋਂ ਵੀ ਕੋਈ ਐਸੀ ਚੀਜ਼ ਬਣਾਵਾਂ ਤਾਂ ਥੋੜ੍ਹੀ ਬਣਾਉਂਦੀ ਹੁੰਦੀ ਜਿਹੜੀ ਆਪਾਂ ਇੱਕ ਦਿਨ 'ਚ ਖਾ ਲਈਏ, ਹੈ ਨਾ, ਇੱਕ ਵਾਰੀ ਇੱਕ ਇੱਕ ਵਾਰ ਸਾਰੇ ਖਾ ਲੈਣ, ਤਾਂ ਫਿਰ ਦੁਬਾਰੇ ਦੁਬਾਰੇ ਕਹਿਣਾ ਨਾ ਪਵੇ ਕਿਸੇ ਨੂੰ ਵੀ ਆਹ ਚੀਜ਼ ਪਈ ਆ ਖਰਾਬ ਹੋ ਜੂ ਖਾ ਲਓ, ਪਰ ਉਹ 'ਚੋਂ ਵੀ ਬਚ ਰਹਿੰਦੀ ਹੁੰਦੀ ਹੈ। ਅਤੇ ਇੱਧਰ ਮੈਂ ਬਣਾ ਰਹੀ ਹਾਂ ਪ੍ਰਸ਼ਾਦ। ਸੂਜੀ ਭੁੰਨੀ ਗਈ, ਚੀਨੀ ਪਾਤੀ ਅਤੇ ਵਿੱਚ ਪਾਤਾ ਪਾਣੀ। ਮੈਂ ਨਾ ਸੂਜੀ ਦਾ ਪ੍ਰਸ਼ਾਦ ਵਾਈਟ ਹੀ ਰੱਖਦੀ ਹੁੰਦੀ ਹਾਂ, ਕਈਆਂ ਨੂੰ ਬਰਾਊਨ ਪਸੰਦ ਹੁੰਦਾ ਅਤੇ ਪਰ ਮੈਂ ਵਾਈਟ ਹੀ ਰੱਖਦੀ ਹੁੰਦੀ ਹਾਂ। ਮੇਰੇ ਹੈਲਪਰ ਵੀ ਮੈਨੂੰ ਕਹਿ ਦਿੰਦੇ ਆ, ਕਹਿੰਦੇ ਤੂੰ ਚਿੱਟਾ ਪ੍ਰਸ਼ਾਦ ਕਿਵੇਂ ਬਣਾਉਂਦੀ ਹੈ, ਕਹਿੰਦੀ ਉਹ ਕਹਿੰਦੀ ਮੈਂ ਮੈਥੋਂ ਬਣਦਾ ਨਹੀਂ ਹੈਗਾ, ਪਰ ਮੈਨੂੰ ਆਈਂ ਨਹੀਂ ਪਤਾ ਲੱਗਦਾ ਵੀ ਸੂਜੀ ਮੈਥੋਂ ਨਾ ਭੁੰਨੀ, ਮੈਂ ਭੁੰਨਦੀ ਰਹਿੰਦੀ ਅਤੇ ਬਰਾਊਨ ਹੋ ਜਾਂਦੀ, ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਸੂਜੀ ਕਦੋਂ ਭੁੰਨੀ ਗਈ। ਬਸ ਸੂਜੀ ਦੀ ਥੋੜ੍ਹੀ ਆਪਾਂ ਪਰਖ ਰੱਖਣੀ ਹੁੰਦੀ ਵੀ ਸੂਜੀ ਕਦੋਂ ਭੁੰਨੀ ਗਈ, ਕਦੋਂ ਘਿਓ ਛੱਡ ਗਈ, ਹੈ ਨਾ। ਉਹਦੀ ਤੁਸੀਂ ਨਾਲ ਦੀ ਨਾਲ ਚੀਨੀ ਅਤੇ ਪਾਣੀ ਪਾ ਦਿਓ। ਬਹੁਤ ਥੋੜ੍ਹੇ ਟਾਈਮ ਵਿੱਚ ਸੂਜੀ ਭੁੰਨੀ ਜਾਂਦੀ, ਜ਼ਿਆਦਾ ਟਾਈਮ ਨਹੀਂ ਲੱਗਦਾ। ਹਜੇ ਆਟੇ ਵਾਲੇ ਪ੍ਰਸ਼ਾਦ ਨੂੰ ਜ਼ਿਆਦਾ ਟਾਈਮ ਲੱਗਦਾ, ਆਟਾ ਭੁੰਨਣ ਨੂੰ ਟਾਈਮ ਲੱਗਦਾ, ਪਰ ਸੂਜੀ ਨੂੰ ਨਹੀਂ ਇੰਨਾ ਟਾਈਮ ਲੱਗਦਾ ਹੈਗਾ। ਬਸ ਜਦੋਂ ਉੱਪਰ ਘਿਓ ਤੈਰਨ ਲੱਗ ਜੇ, ਸੂਜੀ ਭੁੰਨੀ ਜਾਂਦੀ ਅਤੇ ਨਾਲ ਦੀ ਨਾਲ ਤੁਸੀਂ ਚੀਨੀ ਅਤੇ ਪਾਣੀ ਪਾ ਦਿਓ। ਖਾਣ 'ਚ ਵੀ ਬਹੁਤ ਬਹੁਤ ਟੇਸਟੀ ਲੱਗਦਾ ਖਾਣ ਵਿੱਚ। ਔਰ ਘਿਓ ਦੇਖੋ ਛੱਡ ਗਿਆ, ਪ੍ਰਸ਼ਾਦ ਫਿਰਨ ਲੱਗ ਗਿਆ ਕੜਾਹੀ ਵਿੱਚ। ਅਤੇ ਇੱਧਰ ਬਣ ਗਈ ਸੀ ਸਬਜ਼ੀ ਕੱਦੂ ਦੀ, ਕੱਦੂ ਮੈਸ਼ ਕਰਤਾ, ਇਹਦੇ ਵਿੱਚ ਪਾ ਦਾਂਗੇ ਦੁੱਧ ਅਤੇ ਮਲਾਈ।
ਸਬਜ਼ੀ ਵੀ ਇੱਕ ਸਾਈਡ 'ਤੇ ਬਣੀ ਗਈ, ਇੱਧਰ ਬਣ ਗਿਆ ਸੀ ਸੂਜੀ ਦਾ ਪ੍ਰਸ਼ਾਦ ਅਤੇ ਇੱਧਰ ਮੈਂ ਕੱਦੂ ਦਾ ਪਾਤਾ ਰਾਇਤਾ। ਕੱਦੂ ਹੀ ਕੱਦੂ ਹੋ ਰਹੀ ਹੈ ਗਰਮੀਆਂ 'ਚ ਤਾਂ, ਕੱਦੂ ਹੀ ਕੱਦੂ ਹੋਈ ਪਈ ਹੈ। ਇੱਧਰ ਪਾਤਾ ਕੱਦੂ ਦਾ ਰਾਇਤਾ। ਦਵਿੰਦਰ ਨਾ ਆਪਣੇ ਕੱਪੜੇ ਕੱਢ ਕੇ ਪਾ ਕੇ ਗਏ ਨੇ ਕਬੜ 'ਚੋਂ। ਕਬੜ ਵੀ ਦੇਖੋ ਖੁੱਲ੍ਹੀ ਪਈ ਆ, ਹੈਂਗਰ ਵੀ ਬੈੱਡ 'ਤੇ ਪਿਆ, ਸ਼ੋਰਟਸ ਅਤੇ ਟੀ ਸ਼ਰਟ ਜਿਹੜੇ ਉਤਾਰੇ ਨੇ ਉਹ ਵੀ ਬੈੱਡ 'ਤੇ ਪਏ। ਨਾ ਕੱਪੜੇ ਟੰਗੇ ਆਪਦੇ ਉਤਾਰੇ ਹੋਏ, ਨਾ ਹੈਂਗਰ ਰੱਖਿਆ ਕਬੜ ਵਿੱਚ, ਨਾ ਕਬੜ ਬੰਦ ਕਰੀ। ਇਹਨਾਂ ਦਾ ਨਾ ਕੋਈ ਸੁੱਖ ਨਹੀਂ ਹੈਗਾ। ਇਹ ਕੰਮ ਵਧਾਉਣ ਵਾਲਿਆਂ 'ਚ ਨਹੀਂ, ਘਟਾਉਣ ਵਾਲਿਆਂ ਵਿੱਚ ਨਹੀਂ। ਨਹੀਂ ਤਾਂ ਬੰਦਾ ਸੋਚਦਾ ਵੀ ਚੱਲ ਮੈਂ ਥੋੜ੍ਹੀ ਬਹੁਤੀ ਇਹਦੀ ਹੈਲਪ ਕਰਾਂਦਾ, ਪਰ ਨਾ, ਇਹਨਾਂ ਨੇ ਮੇਰਾ ਕੰਮ ਵਧਾਉਣਾ ਹੁੰਦਾ, ਘਟਾਉਣਾ ਨਹੀਂ ਹੁੰਦਾ।
ਜਿਹੜਾ ਬਿਸਕਿਟਸ ਵਾਲਾ ਕੈਬਨਿਟ ਆ ਨਾ, ਮੈਂ ਡੱਬੇ ਖਾਲੀ ਪਏ ਸੀ, ਮੈਂ ਚਲ ਵਾਸ਼ ਕਰ ਦਾਂ ਡੱਬੇ। ਜੋ ਮੈਂ ਦੇਖਿਆ ਡੱਬੇ ਚੱਕੇ, ਪਿੱਛੇ ਦੇਖੋ ਕੀੜੀਆਂ ਹੀ ਕੀੜੀਆਂ, ਕੁਛ ਤਾਂ ਮਰੀਆਂ ਪਈਆਂ ਨੇ, ਕੁਛ ਜਿਉਂਦੀਆਂ ਫਿਰਦੀਆਂ ਨੇ। ਫਿਰ ਮੈਂ ਹੁਣ ਇਹਦੀ ਕਰਦੀ ਹਾਂ ਸਫਾਈ। ਆਹ ਚੱਕਦਾ ਮੈਟ ਇੱਥੋਂ, ਪਤਾ ਨਹੀਂ ਡੁੱਲੇ ਵੀ ਕੁਛ ਲੱਗਦਾ ਨੀਗਾ, ਚੌਕ ਵੀ ਲਗਾਇਆ ਹੋਇਆ, ਡੁੱਲੇ ਵੀ ਕੁਛ ਲੱਗਦਾ ਨਹੀਂ, ਡੱਬੇ ਦੇ ਵਿੱਚ ਵੀ ਨਹੀਂ ਕੀੜੀਆਂ ਗਈਆਂ, ਪਤਾ ਨਹੀਂ ਬਾਹਰ ਬਾਹਰ ਕਿਉਂ ਫਿਰੀ ਜਾਂਦੀਆਂ ਨੇਗੀਆਂ। ਕਿਸੇ ਚੀਜ਼ 'ਤੇ ਕਦੇ ਸਾਡੇ ਕੀੜੀਆਂ ਵੀ ਨਹੀਂ ਚੜੀਆਂ ਹੈਗੀਆਂ, ਕੋਈ ਡੱਬਿਆਂ ਵਿੱਚ ਹੀ ਹੁੰਦਾ ਸਾਰਾ ਸਮਾਨ, ਖੁੱਲ੍ਹਾ ਤਾਂ ਕੁਛ ਵੀ ਨਹੀਂ ਹੁੰਦਾ। ਇਹਦੀ ਕਰਦੇ ਹਾਂ ਆਪਾਂ cleaning ਹੁਣ। ਹੁਣ ਤਾਂ ਮੈਂ ਸਾਰੇ ਖਾਨੇ ਕਰ ਦਿੰਦੀ, ਪਰ ਨਾ ਸਟੈਪ ਨਹੀਂ ਖਾਲੀ ਹੈਗਾ, ਸਟੈਪ ਉੱਤੇ ਦੁੱਧ ਰੱਖਤਾ ਪੱਖੇ ਨੀਚੇ, ਤੇ ਨਹੀਂ ਮੈਂ ਸਾਰੇ ਖਾਨੇ ਸਾਫ਼ ਕਰ ਦਾਂ। ਦੇਖਦੇ ਹਾਂ ਕੋਈ ਹੋਰ ਟੇਬਲ ਐਡਜਸਟ ਕਰਕੇ।
ਇਹਨਾਂ ਬਿਸਕਿਟਸ ਵਾਲੇ ਕੈਬਨਿਟ ਦੀ ਮੈਂ ਕਰ ਰਹੀ ਸੀ ਸਫਾਈ। ਮੈਂ ਚਲੋ ਇਹਦੀ ਸਫਾਈ ਕਰਦਾ, ਕੀੜੀਆਂ ਆਈਆਂ ਪਈਆਂ ਸੀ, ਕਿਸੇ ਚੀਜ਼ ਦੇ ਵਿੱਚ ਤਾਂ ਨਹੀਂ ਵੜੀਆਂ, ਬਾਰ ਬਾਰ ਘੁੰਮ ਕੇ ਹਟ ਗਈਆਂ। ਅਤੇ ਜੋ ਕਿਚਨ ਦੀ ਮੈਂ cleaning ਕੀਤੀ ਸੀ ਉਦੋਂ ਮੈਂ ਇਹ ਖਾਨਾ ਨਹੀਂ ਸਾਫ਼ ਕਰਿਆ ਸੀ, ਕਿਉਂਕਿ ਬਹੁਤ ਘੱਟ ਗੰਦਾ ਹੁੰਦਾ। ਇਸ ਕਰਕੇ ਜਦੋਂ ਮੈਨੂੰ ਲੱਗਦਾ ਵੀ ਹਾਂ ਗੰਦਾ, ਸਫਾਈ ਕਰਨ ਵਾਲੀ, ਉਦੋਂ ਮੈਂ ਕਰਦਾ ਨਹੀਂ, ਕਿਉਂਕਿ ਸਾਰੇ ਪੰਜ ਮਿੰਟ ਲੱਗਦੇ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਸਾਫ਼ ਕਰਨ 'ਤੇ। ਅਤੇ ਇਹਨੂੰ ਕਰਦਾ ਨੇ ਸਾਫ਼। ਨਿੱਕਾ ਮੋਟਾ ਸਮਾਨ ਜਿਹਾ ਹੁੰਦਾ, ਸਨੈਕਸ ਸਨੂਕਸ ਖਾਣ ਵਾਲੇ, ਕੋਈ ਬਿਸਕਿਟ ਹੋ ਗਈ, ਨਮਕੀਨ, ਕੋਈ ਚੀਨੀ ਪੀਸੀ ਹੋਈ ਪਈ ਹੈ ਨਾ, ਕੋਈ ਓਟਸ ਰੱਖੇ ਹੋਏ ਨੇ, ਮੈਂ ਇਸ ਤਰ੍ਹਾਂ ਦਾ ਕੋਈ ਸਮਾਨ ਜਿਹਦੇ ਵਿੱਚ ਹੁੰਦਾ ਬਸ। ਅਤੇ ਬੱਚਿਆਂ ਬਿਨਾਂ ਤਾਂ ਇੰਨੀ ਜ਼ਿਆਦਾ ਚੀਜ਼ਾਂ ਘਰੇ ਆਉਂਦੀਆਂ ਨਹੀਂ। ਜਦੋਂ ਬੱਚੇ ਆਉਂਦੇ ਨੇ ਫਿਰ ਬੱਚਿਆਂ ਦੇ ਹਿਸਾਬ ਦੀਆਂ ਚੀਜ਼ਾਂ ਆਉਂਦੀਆਂ ਨੇ ਵੀ ਇਹਨਾਂ ਨੇ ਕੀ ਖਾਣਾ। ਹੁਣ ਬੱਚੇ ਨਹੀਂ ਹੈਗੇ ਤਾਂ ਹੁਣ ਅਸੀਂ ਆਪਦੇ ਅਕੋਰਡਿੰਗ ਚੀਜ਼ਾਂ ਰੱਖੀਆਂ ਹੋਈਆਂ ਨੇ ਵੀ ਅਸੀਂ ਕੀ ਖਾਣਾ। ਬਾਕੀ ਦਵਿੰਦਰ ਨਮਕੀਨ ਦੇ ਬਹੁਤ ਬਹੁਤ ਸ਼ੌਕੀਨ ਨੇ ਨਮਕੀਨ ਖਾਣ ਦੇ। ਮੈਂ ਨਮਕੀਨ ਇੰਨਾ ਨਹੀਂ ਖਾਂਦੀ, ਅੱਗੇ ਬਹੁਤ ਥੋੜ੍ਹਾ ਖਾ ਖਾਂਦੀ ਸੀ, ਬਹੁਤ ਥੋੜ੍ਹਾ ਖਾਂਦੀ ਸੀ, ਅਤੇ ਹੁਣ ਤਾਂ ਮੈਂ ਬਿਲਕੁਲ ਹੀ ਨਹੀਂ ਖਾਂਦੀ ਹੈਗੀ, because ਜਿਹੜੇ ਨਮਕੀਨ ਚੀਜ਼ਾਂ ਹੁੰਦੀਆਂ ਨੇ ਆਪਣਾ ਬਹੁਤ weight gain ਕਰਾਉਂਦੀਆਂ ਨੇ। ਨਮਕੀਨ ਹੋਏ, ਕੁਰਕੁਰੇ, ਚਿਪਸ, ਇਹੋ ਜਿਹੀਆਂ ਚੀਜ਼ਾਂ, ਸਾਰੀਆਂ ਹੀ ਚਟਪਟੀਆਂ ਚੀਜ਼ਾਂ ਨਾਲ ਆਪਣਾ weight ਬਹੁਤ ਗੇਨ ਹੁੰਦਾ, ਸੋਲਟ ਵਾਲੀਆਂ ਚੀਜ਼ਾਂ ਨਾਲ। ਇਸ ਕਰਕੇ ਮੈਂ ਤਾਂ ਹੁਣ ਬਿਲਕੁਲ ਵੀ ਨਹੀਂ ਖਾਂਦੀ, ਸਿਰਫ ਚਣੇ ਭੁੰਨੇ ਖਾਂਦੀ ਹਾਂ, ਹੁਣ ਉਹ ਖਤਮ ਹੋਏ ਪਏ ਨੇ। ਨਾਲੇ ਸਫਾਈ ਕਰਦਾ ਨਾ, ਸਫਾਈ ਕਰਨ ਤੋਂ ਬਾਅਦ ਮੈਨੂੰ ਨਾ ਖਾਨਾ ਖਾਲੀ ਹੋ ਗਏ ਬਿਲਕੁਲ, ਕੋਈ ਖਾਲੀ ਡੱਬੇ ਪਏ ਸੀ ਮੈਂ ਕੱਢ ਤੇ ਵਾਸ਼ ਲਈ, ਅਤੇ ਖਾਨੇ ਬਿਲਕੁਲ ਖਾਲੀ ਹੋ ਗਏ। ਐਂ ਲੱਗੇ ਇਹਦੇ ਵਿੱਚ ਤਾਂ ਕੁਛ ਖਾਣ ਨੂੰ ਰਿਹਾ ਹੀ ਨਹੀਂ ਹੈ, ਕੁਛ ਵੀ ਨਹੀਂ ਸੀ ਅੱਜ, ਬਿਲਕੁਲ ਹੀ ਸਮਾਨ ਖਾਣ ਪੀਣ ਦਾ ਖਤਮ ਹੋਇਆ ਪਿਆ ਘਰੇ। ਅਤੇ ਦੇਖਾਂ ਕੱਲ੍ਹ ਨੂੰ ਜਾਵਾਂਗੇ ਬਾਜ਼ਾਰ, ਲਿਆਵਾਂਗੇ ਖਰੀਦ ਕੇ। ਅੱਜ ਨਾ ਕੋਈ ਫਰੂਟ ਵੀ ਖਤਮ ਹੋ ਗਿਆ ਅੱਜ ਸਾਰੇ, ਅੱਜ ਨਮਕੀਨ, ਬਿਸਕਿਟ, ਸਨੈਕਸ ਸਾਰਾ ਕੁਛ ਖਤਮ ਹੋਇਆ ਪਿਆ ਸੀ ਅੱਜ ਤੱਕ। ਖਾਣਾ ਬਿਲਕੁਲ ਹੀ ਖਾਲੀ ਹੋ ਗਿਆ। ਮੈਂ ਕਿਹਾ ਹੁਣ ਰੱਖਾਂ ਕੀ ਇਹਦੇ ਵਿੱਚ, ਬਿਲਕੁਲ ਹੀ ਖਾਲੀ। ਡੱਬੇ ਵੀ ਸਾਰੇ ਮੈਂ ਕੱਢ ਤੇ ਖਾਲੀ ਹੋਏ ਪਏ ਸੀ, ਅਤੇ ਹੁਣ ਡੱਬੇ ਕਰ ਦਿੰਦੀ ਹਾਂ ਵਾਸ਼, ਕਿਉਂਕਿ ਜੇ ਮੈਂ ਐਂ ਰੱਖ ਕੇ ਇਹਨਾਂ ਨੂੰ ਦੂਜਾ ਨਵਾਂ ਸਮਾਨ ਆਈ ਇਹਦੇ ਵਿੱਚ ਪਾ ਦਿੰਦੀ ਨਾ, ਫਿਰ ਉਹੀ ਗੱਲ ਸਮੈਲ ਆਉਣ ਲੱਗ ਜਾਂਦੀ ਹੈ। ਇਸ ਕਰਕੇ ਜਦੋਂ ਖਾਲੀ ਹੋ ਜਾਂਦੀ, ਨਵੀਂ ਚੀਜ਼ ਕੋਈ ਪਾਉਣੀ ਹੁੰਦੀ ਹੈ, ਫਿਰ ਮੈਂ ਹਮੇਸ਼ਾ ਵਾਸ਼ ਕਰਕੇ ਹੀ ਪਾਉਂਦੀ ਹਾਂ।
ਇੱਦਾਂ ਮੈਂ ਸੇਮ ਕੰਟੇਨਰ ਵਿੱਚ ਵੀ ਪਹਿਲਾਂ ਵਾਲੀ ਚੀਜ਼ ਖਤਮ ਹੋਈ ਤੇ ਨਾਲ ਦੀ ਨਾਲ ਦੂਜੀ ਪਾ ਦਿਓ, ਉਹ ਨਹੀਂ ਮੈਂ ਕਦੇ ਵੀ ਪਾਈ ਹੈਗੀ। ਫਿਰ ਡੱਬਿਆਂ 'ਚ ਨਾ ਸਮੈਲ ਨਹੀਂ ਕਦੇ ਵੀ ਜਾਂਦੀ ਹੈਗੀ। ਇਸ ਕਰਕੇ ਧੋਣ ਦਾ ਚਲੋ ਕੋਈ ਹਰਜ ਨਹੀਂ ਹੈਗਾ, ਪੰਜ ਦਸ ਮਿੰਟ ਧੋਣ 'ਤੇ ਲੱਗਣਗੇ ਵੀ ਧੋ ਕੇ ਰੱਖਦੀ। ਫਿਰ ਆਪਣੇ ਡੱਬੇ ਵੀ ਸਾਫ਼ ਸੁਥਰੇ ਬਣੇ ਰਹਿੰਦੇ ਨੇ, ਸਾਲੋਂ ਸਾਲ ਚੱਲਦੇ ਨੇ, ਕਿਸੇ ਤਰ੍ਹਾਂ ਸਮੈਲ ਨਹੀਂ ਆਉਂਦੀ। ਇਹ ਗਰੀਨ ਵਾਲੇ ਡੱਬੇ ਮੇਰੇ ਬਹੁਤ ਸਾਲ ਪਹਿਲਾਂ ਦੇ ਨੇ, ਘੱਟੋ ਘੱਟ ਸੱਤ ਅੱਠ ਸਾਲ ਪਹਿਲਾਂ ਦੇ ਡੱਬੇ ਨੇ, ਪਰ ਇਹਨਾਂ ਵਿੱਚ ਬਹੁਤ ਵਧੀਆ ਸਮਾਨ ਪਿਆ ਰਹਿੰਦਾ, ਕਿਸੇ ਤਰ੍ਹਾਂ ਸਮੈਲ ਨਹੀਂ ਆਉਂਦੀ ਹੈਗੀ, ਕਿਉਂਕਿ ਮੈਂ ਨਾਲ ਦੀ ਨਾਲ ਵਾਸ਼ ਕਰਦੀ ਰਹਿੰਦੀ ਇਹਨਾਂ ਨੂੰ। ਇਹ ਨਹੀਂ ਹੈਗਾ ਵੀ ਇੱਕ ਚੀਜ਼ ਖਤਮ ਹੋ ਗਈ ਅਤੇ ਨਾਲ ਦੀ ਨਾਲ ਤੁਸੀਂ ਦੂਜੀ ਪਾ ਦਿਓ। ਡੱਬੇ ਧੋਣਾ ਤਾਂ ਮੈਨੂੰ ਬਹੁਤ ਬਹੁਤ ਵਧੀਆ ਲੱਗਦਾ, ਯਾਨੀ ਕਿ ਮੈਨੂੰ ਘੋਲ ਨਹੀਂ ਹੈਗੀ। ਮੈਨੂੰ ਐਂ ਹੁੰਦਾ ਕੋਈ ਡੱਬਾ ਖਾਲੀ ਹੋਵੇ ਤਾਂ ਉਹਨੂੰ ਧੋ ਕੇ ਰੱਖੋ, ਇੱਦਾਂ ਕਦੇ ਵੀ ਗੰਦਾ ਨਾ ਰੱਖੋ ਉਹਨੂੰ, ਜਾਂ ਦੂਜੀ ਚੀਜ਼ ਇੱਦਾਂ ਕਦੇ ਵੀ ਬਿਨਾਂ ਧੋਤੇ ਨਾ ਪਾਓ ਡੱਬੇ ਵਿੱਚ। ਹਮੇਸ਼ਾ ਮੈਂ ਵਾਸ਼ ਕਰਕੇ ਫਿਰ ਹੀ ਨੈਕਸਟ ਆਈਟਮਸ ਫਿਰ ਹੀ ਰੀਸਟੋਰ ਕਰਦੀ ਹੁੰਦੀ, ਰੀਫਿਲ ਕਰਦੀ ਹੁੰਦੀ ਉਹਨਾਂ ਵਿੱਚ। ਸਰਦੀ ਵਿੱਚ ਤਾਂ ਹੁੰਦਾ ਨਾ ਕਿ ਆਪਾਂ ਨੂੰ ਪਾਣੀ 'ਚ ਹੱਥ ਮਾਰਨ ਦੀ ਘੋਲ ਹੁੰਦੀ ਆ ਜਾਂ ਸੁੱਕਦੇ ਨਹੀਂ, ਹੁਣ ਤਾਂ ਕੋਈ ਘੋਲ ਵੀ ਨਹੀਂ ਹੈਗੀ ਪਾਣੀ 'ਚ ਹੱਥ ਮਾਰਨ ਦੀ, ਅਤੇ ਸੁੱਕਣ 'ਤੇ ਵੀ ਟਾਈਮ ਹੀ ਲੱਗਦਾ। ਤੁਸੀਂ ਭਾਂਡੇ ਧੋ ਕੇ ਰੱਖੋ ਟੋਕਰੀ 'ਚ, ਨਾਲ ਦੀ ਨਾਲ ਹੀ ਸੁੱਕ ਜਾਂਦੇ ਨੇ। ਚਲੋ ਜੀ, ਇਹ ਕਰਦਾ ਨੇ ਸਾਰੇ ਕੰਟੇਨਰ ਸਾਫ਼, ਨਾਲ ਮੇਰੇ ਸਨੈਕਸ ਵਾਲੇ ਖਾਨੇ ਦੀ ਸਫਾਈ ਹੋ ਗਈ, ਨਾਲ ਡੱਬੇ ਧੋਤੇ ਗਏ। ਹੁਣ ਨਿਊ ਸਨੈਕਸ ਲਿਆ ਕੇ ਫਿਰ ਭਰਾਂਗੇ ਇਹਨਾਂ ਵਿੱਚ।
ਟਾਈਮ ਹੋ ਰਿਹਾ ਸਾਢੇ ਅੱਠ ਦਾ। ਡਿਨਰ ਡਿਨਰ ਦਾ ਕੰਮ ਖਤਮ ਹੋ ਗਿਆ। ਡਿਨਰ ਮੈਂ ਇਕੱਲੀ ਨੇ ਕਰਨਾ ਸੀ, ਮੈਂ ਇਕੱਲੀ ਨੇ ਸਬਜ਼ੀ ਖਾ ਲਈ, ਸੈਲਡ ਕੱਟ ਕੇ ਖਾ ਲਿਆ, ਹਨਾ। ਆਟਾ ਮੈਂ ਗੁੰਨਿਆ ਸਿਰਫ ਦਵਿੰਦਰ ਕਰਕੇ, ਕਿਉਂਕਿ ਮੰਮੀ ਗਏ ਨੇ ਗੁਰਦੁਆਰਾ ਸੇਵਾ ਤੇ, ਮੈਂ ਵੀ ਜਾਣਾ ਸੀਗਾ, ਪਰ ਮੈਂ ਖਾਣਾ ਘਰੇ ਆ ਕੇ ਖਾਣੀ ਹੁੰਦੀ ਹਾਂ ਕਿ ਉੱਥੇ ਮੈਂ ਲੰਗਰ ਛਕਦੀ ਨਹੀਂ ਹੈਗੀ, ਸੇਵਾ ਕਰਕੇ ਮੈਂ ਆ ਜਾਂਦੀ ਸੀ। ਕੱਲ੍ਹ ਮੈਂ ਗਈ ਸੀ, ਅੱਜ ਮੈਂ ਜਾਣਾ ਸੀ, ਫਿਰ ਮੈਂ ਗਈ ਨਹੀਂ, ਮੈਂ ਲੇਟ ਹੋ ਗਈ। ਦੁੱਧ ਵਗੈਰਾ ਆਇਆ, ਦੁੱਧ ਨੂੰ ਉਬਾਲਾ ਦਿੱਤਾ, ਕਾਫੀ ਟਾਈਮ ਹੋ ਗਿਆ ਸੀਗਾ। ਅਤੇ ਮੈਂ ਆਪਦਾ ਖਾਣਾ ਖਾ ਲਿਆ, ਮੰਮੀ ਨੇ ਗੁਰਦੁਆਰੇ ਖਾ ਲਿਆ, ਦਵਿੰਦਰ ਨੇ ਖਾਧਾ ਨਹੀਂ। ਇਹ ਕਹਿੰਦੇ ਮੈਂ ਖਾਣਾ ਨਹੀਂ, ਮੈਂ ਮੈਂਗੋ ਸ਼ੇਕ ਪੀਊਂਗਾ। ਆਟਾ ਮੈਂ ਇਹਨਾਂ ਕਰਕੇ ਗੁੰਨਿਆ, ਇਹਨਾਂ ਕਰਕੇ ਮੈਂ ਕੱਦੂ ਦਾ ਰਾਇਤਾ ਪਾਇਆ ਅਤੇ ਸਾਰਾ ਸਮਾਨ ਮੈਂ ਚੱਕ ਕੇ ਫਰਿੱਜ ਵਿੱਚ ਰੱਖਤਾ ਹੁਣ, ਠੀਕ ਹੈ। ਅਤੇ ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।